ਸਹੀ ਆ ਬਸ, ਜ਼ੋਰ- ਜ਼ੋਰ ਲਾ ਲਿਆ ਤੂੰ।
ਹੈ ਕੋਈ ਮਾੜਾ ਮੋਟਾ ਦਮ, ਕੋਈ ਮਾੜਾ ਮੋਟਾ ਬਾਊ ਜੀ ਦਮ ਹੈਗਾ।
ਮੇਮਣੀ ਵੀ ਛਾਂਟ ਕੇ ਹੱਥ ਫੜਦਾ ਆ।
ਪਹਿਲੀ ਵਾਰ ਵਿਚਾਰੇ ਨੇ ਪੰਗਾ ਲਿਆ,
ਆਪਾਂ ਤਾਂ ਕਹਿੰਦਾ ਯਾਰ ਐਵੇਂ ਲੈ ਜਾਓ ਬਸ।
ਨਵੇਂ ਬੰਦੇ ਨੂੰ ਮਾਰਨਾ ਥੋੜੀ
ਮਾਰਨਾ ਥੋੜੀ ਹੈ, ਵੀ ਅਣਜਾਣ ਬੰਦਾ ਹੈ ਉਹ।
ਉਹ ਤੂੰ ਵੀ ਧਿਆਨ ਮਾਰ ਲੈ, ਮੇਮਣੀ ਵੀ ਤੂੰ ਛਾਂਟ ਕੇ ਫੜੀ ਐ।
ਉਹ ਮੈਂ ਕੀ ਧਿਆਨ ਮਾਰੂੰਗਾ, ਤੇਰੇ ਵਰਗੇ ਨੂੰ ਧਿਆਨ ਰੋਜ਼ੇ ਮਾਰਦਾ ਮੈਂ।
ਆ ਤਾਂ ਮੇਮਣੀ
ਛਾਂਟ ਕੇ ਨੂੰ ਕਿੰਨੀ ਕੁ ਛਾਂਟ ਲਈ, ਲੈ ਦੱਸ ਕਿੰਨੀ ਕੁ ਛਾਂਟ ਲਈ?
ਐ ਛਾਂਟ ਲਈ।
ਕੋਈ ਵੇਚਣ ਵਾਲੀ ਗੱਲ ਕਰਿਆ ਕਰੋ,
ਨਹੀਂ ਬਾਈ, ਤੂੰ ਵੀ ਲੈਣ ਵਾਲੀ ਗੱਲ ਕਰ ਯਾਰ। ਸਾਰੇ ਦਸ ਬੱਕਰੀਆਂ ਪੱਠਾਂ ਤੋਂ ਤੂੰ ਪੱਠ ਫੜੀ ਐ, ਦਸ ਬੱਕਰੀਆਂ ਚ ਤੂੰ ਪੱਠ ਫੜੀ ਐ, ਇਹ ਵੀ ਦੇਖ ਤੂੰ।
ਇਮਾਨਦਾਰੀ ਤੋਂ ਦੱਸ, ਤੇਰੇ ਅੰਦਰੋਂ ਦਿਲ ਹੈ, ਦਿਲ ਤੋਂ ਤਾਂ ਹੱਥ ਧਰ ਕੇ ਸਾਨੂੰ ਜਮਾ ਮਾੜੀ ਦੇ ਦੇ।
ਲੈ ਲੈ ਤੇ ਤੈਨੂੰ ਜਿਹੜੀ ਮਾੜੀ, ਮੇਰੇ ਭਾ ਦੀਆਂ ਤਾਂ ਸਾਰੀਆਂ ਚੰਗੀਆਂ ਐ।
ਚੱਲ ਤੂੰ ਦੱਸ ਮੈਨੂੰ ਗੱਲ, ਕਿੱਥੇ ਬਣੂ?
ਨਹੀਂ ਬਣਨਾ ਰਾਜੂ ਯਕੀਨ ਨਹੀਂ ਬਣਨਾ, ਕਾਪੀ ਦੀ ਦਊਂਗਾ ਬਸ।
ਕਾਪੀ ਗੁੱਪੀ ਦੀ ਨਹੀਂ ਬਣਦੀ ਫਿਰ ਇਹ।
ਬਸ ਫਿਰ ਰਹਿਣ ਦੇ।
ਪ੍ਰੇਮੀਆਂ ਕਿੰਨੇ ਦੀ ਆ ਸਹੀ ਇਮਾਨਦਾਰੀ?
ਮਾਰ ਮੜਾਕਾ।
ਉਰੇ ਆ, ਉਰੇ ਆ,
ਨਹੀਂ ਹੋਣਾ ਬਾਈ, ਆ ਗਿਆ ਹੁਣ ਤਾਂ ਆਪਾਂ ਪਤਾ ਲੈ ਲਈ ਨਾ ਨੇ ਨਹੀਂ ਮਾਰ।
ਇਹ ਲੈ ਪੂਰੀ ਪੂਰੀ ਸੱਤ ਹਜ਼ਾਰ ਦੀ ਦੇ ਬਸ।
ਨਹੀਂ ਹੋਣੀ ਬਾਈ ਯਾਰ,
ਕਿਉਂ ਜੀ ਮੜਾਕਾ ਮਾਰਤਾ, ਦੇ ਦੇ ਨਾ ਦੇ ਦੇ, ਦਸ ਦੋ ਦੀ ਨਹੀਂ ਵਿਕਦੀ, ਹੱਥਾਂ ਦੀ ਬੈਠਾ ਰਹੀ।
ਘੱਟ ਨਹੀਂ ਦੇਣੀ ਬਸ ਉਹ ਤਾਂ ਦਸ ਤੋਂ ਕੱਲੀ ਤਾਂ ਨਹੀਂ। ਨਹੀਂ ਘੱਟ ਤੋਂ ਨਹੀਂ, ਘੱਟ ਨਹੀਂ। ਨਹੀਂ ਦਸ ਦੀ ਵਿਕੂਗੀ ਤਾਂ ਵੇਚ ਦਿਆਂਗੇ, ਨਹੀਂ ਇਕੱਠੀਆਂ ਵੇਚਾਂਗੇ ਸਾਰੀਆਂ, ਇਕੱਠੀਆਂ ਵੇਚਾਂਗੇ ਸਾਰੀਆਂ ਨੂੰ।
ਹਾਂ ਹੋ ਦੇ ਦੇ। ਅੱਛਾ ਵੇਚਦਾ ਨਹੀਂ, ਇੱਕੋ ਹੀ ਦੱਸ ਦੇ ਇਮਾਨਦਾਰੀ ਤੋਂ ਨਾ ਵੀ ਕਿੱਥੇ ਦੇਣੀ ਹੈ।
ਹੂੰ ਪੈਸੇ ਲੱਗ ਇਕੱਠੇ ਲੱਗੀ ਜਾਂਦੇ ਆ ਪੈਸੇ। ਦਸ ਤੋਂ ਘੱਟ ਨਹੀਂ ਦਿੰਦਾ। ਨਹੀਂ, ਦਸ ਤੋਂ ਘੱਟ ਨਹੀਂ ਦੇਣੀ ਬਸ, ਸਹੀ ਹੈ ਤੈਨੂੰ।
ਨਾ ਨਾ ਨਾ, ਉਹ ਗੱਲ ਸੁਣ ਲੈ ਮੇਰੀ, ਜਾਂ ਸਾਢੇ ਸੱਤ ਦੀ ਹੋ।
ਸੁਣ ਲਈ ਗੱਲ ਮੈਂ ਤੇਰੀ। ਨਹੀਂ ਹੋਣੀ ਯਾਰ, ਨਹੀਂ ਨਹੀਂ ਬਾਈ, ਸਾਰਾ
ਕਿਉਂ ਜੀ?
ਦੇ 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 ਹੁਣ ਦੇ ਦੇ ਬੜੇ ਭਾਈ ਦੇ ਦੇ ਦੇ, ਚੱਲ ਕੋਈ ਨਹੀਂ,
ਨਾ ਲੈ ਮੇਮਣੀ ਸਾਰਿਆਂ ਚੋਂ ਉਹ ਫਿਰਦੀ ਆ ਉਸੇ ਜੱਟ ਮੇਰੇ
ਨਵਾਂ ਬੰਦਾ ਨਵਾਂ, ਕੀ ਪਤਾ
ਉਹ ਵੀ ਵਿਕ ਜਾਣ ਤੇਰੀਆਂ
ਐ ਨਹੀਂ ਵੀ ਦੋ ਫੜੇ ਜਾਂ ਤਾਂ ਤਿੰਨ ਫੜੇ ਫੇਰ ਤਾਂ
ਉਹ ਵੀ ਦਵਾ ਦਿਆਂ, ਉਹ ਵੀ ਦਵਾ ਦਿਆਂ। ਖਰਚਾ ਨੂੰ ਕਢਾਉਣ ਦੇ ਤਾਂ ਸਹੀ।
ਖਬਰ ਉਹ ਵੀ ਦਵਾ ਦਈਏ, ਮਤਲਬ ਬੋਣੀ ਤਾਂ ਕਰ।
ਤੂੰ ਤੂੰ ਪੰਜ
ਮੇਰੀ ਮੇਰੀ ਗੱਲ ਸੁਣ ਰਾਜੂ, ਇਸੇ ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ।
ਤੂੰ ਦੋਸਤ ਕਹਿ ਕੇ ਲੈਣਾ ਸਾਢੇ ਸੱਤ ਦੀ।
ਨਹੀਂ ਦਿੰਦਾ,
ਲੈ ਤੂੰ ਐਸੀ ਤੈਸੀ ਮਰਾ, ਮੈਨੂੰ ਚਾਹੇ ਭਜਾ ਦੇ, ਹੁਣ ਪੂਰੀ ਅੱਠ ਦੀ ਹੋ ਗਈ। ਚੱਕ ਬਸ, ਦੇ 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 ਦੇ।
ਨਹੀਂ ਹੋਣੀ, ਨਹੀਂ ਹੋਣੀ, ਨਹੀਂ ਨਹੀਂ ਬਾਈ, ਦਸ ਤੋਂ ਘੱਟ ਨਹੀਂ ਦਿੰਦਾ ਮੈਂ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਕੱਲੀ ਮੇਮਣੀ ਤੋਂ ਦਸ ਤੋਂ ਘੱਟ ਨਹੀਂ ਦਿੰਦਾ। ਸਹੀ ਆ ਮੈਨੂੰ ਲੱਗੀ ਤੇਰਾ, ਮੇਰੀ ਗੱਲ ਸੁਣ, ਤੇਰਾ ਸਾਰਾ ਸਹੀ ਹੈ, ਪਰ ਮੈਂ ਕੱਲੀ ਦਿੰਦਾ ਨਹੀਂ ਨਾ। ਕੱਲੀ ਦਊਂ ਤਾਂ ਇੰਨੇ ਹੀ ਦਊਂ, ਠੀਕ ਆ? ਦੇ ਦੇ ਹੁਣ। ਨਹੀਂ ਹੋਣਾ ਬਾਈ,
ਜਾਹੀ ਤੇ ਮਰਾ ਸਾਢੇ ਅੱਠ ਦੀ ਜਾ ਚੱਕ, ਫੜੋ ਬਈ, ਨਹੀਂ ਹੁੰਦੀ।
ਮੈਂ ਕਾਪੀ ਤੋਂ ਘੱਟ ਨਹੀਂ ਦਿੰਦਾ ਮੈਂ।
ਲੈ ਬਈ, ਹੁਣ ਤੂੰ ਮੈਨੂੰ ਭਜਾਉਣਾ ਹੈ,
ਬੱਕਰੀਆਂ ਤੂੰ ਭਾਵੇਂ ਸਾਰੀਆਂ ਫੜ ਕੇ ਇੱਥੇ ਆ, ਨਹੀਂ ਪਜਾਉਂਦਾ।
ਭਜਾਉਣਾ ਭਜਾ ਦੇ। ਮੇਮਣੀ ਮੇਰੇ ਨੱਕ ਨੂੰ ਲੱਗ ਗਈ, ਮਨ ਲੱਗ ਗਈ।
ਕੀ ਫਰਕ ਰਹਿ ਗਿਆ ਰਾਜੂ?
ਸਾਢੇ ਅੱਠ ਦੀ ਪੂਰੀ ਕਰਤੀ ਯਾਰ, ਮੈਂ ਛੇ ਤੋਂ ਚੱਲ ਕੇ
ਆਪਣਾ ਵੀਰੇ
ਦਸ ਤੇ ਅੜਿਆ ਖੜਾ ਟਿੰਡਾ ਜਿਹਾ ਬੰਦਾ ਇਹ।
ਦਸ ਤੋਂ ਘੱਟ ਦੇਣੀ ਨਹੀਂ, ਇੰਨੇ ਬੰਦੇ ਖੜੇ ਹੈਗੇ ਆ।
ਓ ਅਮਰੀਕਾ ਭੁਗਤਦੀ ਅੱਜ ਦੀ ਤਰੀਕ,
ਅਮਰੀਕ ਅਮਰੀਕਾ ਜਾਊਗਾ,
ਮੇਰੇ ਨਾਲ ਲੈ ਕੇ ਜਾਊਗਾ। ਅੱਜ ਗੱਲ ਹੋਈ ਹੈ ਮਹਾਰਾਸ਼ਟਰ ਚ, ਮਹਾਰਾਸ਼ਟਰ ਚ ਪਹਿਲ ਪਹਿਲਵਾਨ ਦੇ ਉੱਥੇ ਮਾਰ
ਉਹ ਨਾਲ ਲੈ ਕੇ ਜਾਏਗਾ ਰਾਜੂ ਨੂੰ। ਪੰਡ ਬੰਨ ਲਈ ਇਹਦੀ, ਇੱਧਰ ਉੱਧਰ ਹੱਥ ਵਾਲੇ ਮਾਰਦਾ ਇਹ।
ਨਹੀਂ, ਇਹ ਤਾਂ ਇੰਟਰਵਿਊ ਲੈਣੇ ਆ ਉੱਥੇ ਫਾਰਮ ਵਾਲੇ ਮਹਾਰਾਸ਼ਟਰ ਲੈ ਕੇ ਜਾਣੇ।
ਸਾਰੇ ਬੁਲਾ ਰਹੇ ਨੇ ਮੈਨੂੰ।
ਦੇ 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 ਬਾਈ, ਦੇ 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 ਬਾਈ।
ਨਹੀਂ ਹੋਣੀ ਰਾਜੂ ਚੱਲ ਦੇ
ਓਏ ਅੜਿਆ ਨਹੀਂ ਕਰਦੇ ਸਰਦਾਰਾਂ ਨਾਲ, ਦੇ ਦੇ।
ਉਹ ਸਿੰਦੇ ਤੈਂ ਕਿੰਨਾ ਮੰਗਿਆ?
ਦੇ ਦੇ ਯਾਰ। ਮੈਂ ਗਿਆਰਾਂ ਮੰਗਿਆ, ਮੇਰੇ ਕੋਲ ਕੱਲੀ ਤੋਂ ਦੁੱਧ ਲੈ ਨੂੰ ਘਾਟ ਕੋਈ ਦਿਓ।
ਦਸ ਦੀ ਕਹਿੰਦਾ
ਤੇਰਾ ਰਾਜੂ ਕਿੰਨਾ ਲਾਤਾ?
ਦੋ ਲੈਣੀਆਂ ਅਠਾਰਾਂ ਹਜ਼ਾਰ ਦੀਆਂ ਫੜ ਲਓ,
ਮੈਂ ਛੇ ਤੋਂ ਚੱਲ ਕੇ ਸਾਢੇ ਅੱਠ ਲੱਖ ਹੈ ਅਮਰੀਕਾ
ਦੋ ਲੈਣੀਆਂ ਅਠਾਰਾਂ ਹਜ਼ਾਰ
ਸਹੀ ਲਾਤਾ
ਪੰਜ ਸੌ ਹੋਰ ਪਾ ਕੇ,
ਦੀਆਂ ਫੜ ਲਓ।
ਹੈ।
ਪੰਜ ਸੌ ਹੋਰ ਪਾ ਕੇ,
ਹੋਰ ਪੰਜ ਚਾਰ ਸੌ ਮੈਂ ਕੋਈ
ਕੀ ਆ
ਇਹ ਕਹਿੰਦਾ ਅਮਰੀਕ ਕਹਿੰਦਾ ਇਹਦਾ ਮੂੰਹ ਪਾਉਣਾ ਨੇ।
ਹੋਵੇ।
ਨਾ? ਖੜ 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 ਖੜ, ਕੀ ਕਹਿਣਾ?
ਹਾਂ,
ਪੰਜ ਸੌ ਹੋਰ ਪਾ ਕੇ ਦੇ ਦੇ।
ਜਾ ਹੋ
ਕੋਈ
ਚਲ ਹੋ ਗਿਆ, ਦੇ
ਚੱਲ ਫੜਾ ਬਾਈ, ਫੜ ਲੈ ਯਾਰ ਤੂੰ।
ਹੋ ਸਾਰਾ
ਪਾ ਲਾ ਯਾਰ,
ਹੁਣ ਉਹਦੀ ਮੋੜੀ ਨਹੀਂ ਬੰਦਾ, ਮੇਨ ਮੁੱਖ ਹੈ, ਡੇਢ ਰੁਪਏ।
ਦੇ ਦੇ ਉਹ ਦੇ ਦੇ
ਹਾਂ ਭੱਜੀ ਤੂੰ। ਨਾ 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 ਨਾ, ਉਹਦੀ ਮੇਨ ਮੁੱਖ ਬੰਦੇ ਦੀ, ਮੇਨ ਮੁੱਖ ਬੰਦੇ ਦੀ ਮੈਂ ਤਾਂ ਮੋੜੀ ਨਹੀਂ।
ਉਹ ਦੇ ਦਿੱਤੀ ਪੰਜ ਸੌ ਦੀ ਕੀ ਗੱਲ ਆ ਯਾਰ ਸਿੰਦੇ,
ਤੂੰ ਕੰਮ ਕਰ, ਅਸੀਂ ਨਹੀਂ ਦਿੰਦੇ ਮੇਮਣੀ ਪੈਸੇ ਦੇ ਵੀ।
ਲੈ ਜਾ ਤੂੰ ਮੇਮਣੀ ਵੀ ਲੈ ਜਾ ਪੈਸੇ, ਉਹ ਤੂੰ ਹੋਰ
ਨਾ ਇਹ ਗੱਲ ਨਹੀਂ ਜਿਹੜੀ ਉਹਨੇ ਕਹਿਤੀ,
ਉਹ ਕਰੋ ਸੌਦਾ ਕਰੋ।
ਫੜ ਕੇ ਲੈ ਕੇ ਜਾ ਯਾਰ।
ਬਾ ਹੋ ਗਿਆ,
ਜਿਹੜੀ ਉਹਨੇ ਕਹਿਤੀ ਬੰਦੇ ਦੀ ਮੈਂ ਮੋੜੀ ਨਹੀਂ।
ਉਹ ਰਾਜੂ ਪੁਰਾਣਾ ਬੰਦਾ ਦੇ ਦੇ ਕੋਈ
ਹਾਂ ਫਿਰ
ਦੇ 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 ਘਾਟ ਕੋਈ ਤੇ ਹੋ ਯਾਰ, ਰੇਕਾ ਦੰਮੀ
ਉਹ ਦੇ ਦੇ।
ਨਾ ਫਿਰ ਤੇਰੀ ਮਰਜ਼ੀ ਆ, ਰੱਖ ਲੈ ਬਸ।
ਕਿੰਨੇ ਦੀ ਆ ਬਾਬਾ?
ਯਾਰ ਉਹਦੀ ਮੋੜੀ ਨਹੀਂ ਅਸੀਂ।
ਚੱਲ ਕੀ ਹੋ ਗਈ?
ਸਹੀ ਆ ਹੁਣ ਬਸ ਹੁਣ।
ਨਾ ਛੱਡ
ਆ ਬੰਦਾ ਲੈਂਦਾ
ਨਾ, ਉਹ ਤੋਂ ਲੈਣੀ ਅਸੀਂ ਉਹ ਬੰਦੇ ਨੂੰ, ਬਾਈ ਨੂੰ ਦਵਾ, ਨਵਾਂ ਬੰਦਾ ਹੈ।
ਦੇ ਦੇ, ਘਰੇ ਰੱਖਣੀ।
ਨਾ ਨਾ ਫਾਰਮ ਨਹੀਂ ਹੈਗਾ ਕਿਸੇ ਦਾ, ਵਪਾਰੀ ਨਹੀਂ ਹੈਗਾ।
ਬੜਾ ਫਰਕ ਆ ਤੁਹਾਡਾ।
ਲੈ ਪੈਸੇ ਦੇ ਵੀ, ਇਹੋ ਜਿਹੇ ਕੰਮ ਨਹੀਂ ਕਰਿਆ ਕਰਦੇ।
ਲੱਗ ਗਿਆ ਪਰ ਮੇਮਣੀਆਂ ਨਾਲ
ਨਾਲੇ ਰਾਜੂ ਨਹੀਂ
ਹਾਂ
ਓਏ ਐ ਨਹੀਂ ਵੇਖਦੀ ਆਂਦੀ
ਕਰਦਾ, ਹੋਰ ਕੋਈ ਮਰਜ਼ੀ
ਐ ਨਹੀਂ ਵਿਕਦੀਆਂ ਹੁੰਦੀਆਂ, ਅੜੀ ਨਾ ਕਰ।
ਨੈਟ ਮੋਬਾਈਲ ਤੇ ਰਹਿੰਦਾ।
ਹਾਂ ਸਾਡੇ ਨਾਲ ਅੜੀ ਨਾ ਕਰ, ਅੜੀ ਨਾ ਕਰ ਅੜੀ।
ਨਹੀਂ ਨਹੀਂ ਹੋਣਾ, ਦਸ ਤੋਂ ਘੱਟ ਨਹੀਂ ਦੇਣੀ ਮੈਂ ਪੱਟ ਬਾਈ, ਸਿੱਧੀ ਗੱਲ।
ਤਾਂ ਸਹੀ, ਉਰੇ ਤਾਂ ਆ ਜਾ ਯਾਰ, ਵਾਂਝ ਨੂੰ ਹੱਥ ਪਾਇਆ, ਉਰੇ ਆ ਜਾ।
ਖੜ ਜਾ ਯਾਰ, ਤੂੰ ਪੈਸੇ ਦੇ ਮੈਨੂੰ ਨੌ ਹਜ਼ਾਰ।
ਲੈ ਫੜ ਗਿਣ, ਗਿਣ ਤਾਂ ਲਾ।
ਗਿਣੀ ਬਈ, ਗਿਣੀ ਬਈ, ਗਿਣੀ ਗਿਣੀ ਗਿਣੀ। ਹੈਲੋ
ਕਿੰਨੇ ਆ?
ਉਹ ਗਿਣ ਲਾ, ਕਰੰਟ ਮਾਰਨ ਲੱਗਿਆ।
ਹਾਂਜੀ ਹਾਂਜੀ, ਮੈਂ ਬਾਈ ਮੰਡੀ 'ਚ ਖੜਾ, ਸੌਦੇ ਕਰਾ ਰਿਹਾ, ਆ ਜਾ ਦਮ ਦੇ ਕੇ।
ਨੌ
ਕੁਛ ਨਹੀਂ ਕੁਛ ਨਹੀਂ, ਬਾਰਿਸ਼ ਦਾ ਬੱਦਲ ਹੈ। ਕਿੰਨੇ ਨੇ ਕਿੰਨੇ ਨੇ ਕਿੰਨੇ ਨੇ ਹੈ?
ਦਸ ਤੋਂ ਘੱਟ ਨਹੀਂ ਦਿੰਦਾ ਮੈਂ। ਨੌ ਹਜ਼ਾਰ ਆ, ਨੌ ਹਜ਼ਾਰ।
ਫਰਕ ਤਾਂ ਕੋਈ ਏਡਾ ਹੈ ਨਹੀਂ।
ਉਹਦਾ ਫੜਾਈ ਫੜਾਈ ਫੜਾਈ, ਉਹ ਫੜਾਈ ਚੰਗੀ ਕਰਕੇ ਗਏ। ਓ ਅਮਰੀਕਾ ਉਰੇ ਆ ਓਏ, ਤੁਹਾਡਾ ਬੰਦਾ ਨਹੀਂ ਮੰਨਦਾ। ਆ ਨੌ ਹਜ਼ਾਰ ਦਿੰਨਾ, ਆ ਦੋ ਸੌ ਤੇਰੀ ਇੱਜ਼ਤ ਕਰਦਾ, ਫੜ
ਦੋ ਸੌ ਪਿੱਛੇ ਦਸ ਤੋਂ ਘੱਟ ਨਹੀਂ ਦੇ ਕੋਈ ਨਹੀਂ।
ਠੀਕ ਆ ਸਿੰਦੇ ਯਾਰ,
ਚੱਕ ਓਏ, ਛੱਡ ਦੇ। ਹੁਣ ਤੇ ਲਵੇ ਆਉਂਦੇ ਵੀ ਨਹੀਂ।
ਉਹ ਸਾਡੇ ਨਾਲ ਦਿਓ ਯਾਰ।
ਚੱਲ ਪਰੇ, ਤੂੰ ਘੰਟਾ ਮਗਜ ਖਪਾਤਾ ਤੈਨੇ।
ਨਹੀਂ ਨਹੀਂ
ਉਹ ਸਰਦਾਰ ਜੀ, ਉਹ ਲਿਆ ਸਾਡੇ ਨਾਲ ਫੜਾ ਯਾਰ।
ਤੂੰ ਵਪਾਰੀ ਥੋੜਾ ਹੀ ਹੈ, ਫੁੱਟਿਆ ਹੋਇਆ ਵਪਾਰੀ ਓਏ, ਜਮੀ ਐਡਾ ਫੁੱਟਿਆ ਹੋਇਆ, ਮੇਰੀ ਜਮੀ ਨਹੀਂ ਮੰਨੀ।
ਉਹ ਛੱਡ ਦੇ, ਲਿਆ ਛੱਡ ਦੇ।
ਉਸ ਉੱਤੇ ਮੈਂ ਕਹਿਤਾ ਉਹਨਾਂ ਤੋਂ ਬਿਨਾਂ ਪੁੱਛੇ।
ਲਿਆ ਉਰੇ ਤਾਂ ਕਰ,
ਹਾਂ
ਪੁੱਛ ਲੈ ਬਈ, ਪੁੱਛ ਲੈ, ਧੱਕਾ ਉਹਨਾਂ ਨਾਲ ਵੀ ਕਿਉਂ ਕਰਦਾ
ਉਰੇ ਫੜ ਲਾ ਯਾਰ, ਉਹ ਫੜ ਲਾ ਧੱਕਾ।
ਮਰ ਜਾ ਪੂਛ ਤੜਾ ਕੇ, ਆ ਮਰ ਜਾ ਪੂਛ ਤੜਾ ਕੇ।
ਨਹੀਂ ਮੈਂ ਤੂੰ ਮਰੇਗਾ ਪੂਛ ਤੜਾ।
ਮੈਂ ਤਾਂ ਰੋਜ਼ ਤੜਾਉਣਾ, ਮੈਂ ਤਾਂ ਰੋਜ਼ ਤੜਾਉਣਾ, ਓ ਮੈਂ ਤਾਂ ਰੋਜ਼ ਪੂਛਾਂ
ਅਮਰੀਕ ਇੱਕ ਗੱਲ ਦੇਖ, ਇੱਧਰ ਦੇਖ, ਆ ਕਿੰਨੀਆਂ ਮੇਮਣੀਆਂ ਫਿਰਦੀਆਂ,
ਉਹ ਲੈ ਲਾ ਚੰਗੇ।
ਤੜਾਉਣਾ।
ਨੌ ਫਿਰਦੇ ਕਿ ਨਹੀਂ ਜਾਨਵਰ?
ਹਾਂ ਮੈਂ ਤਾਂ ਰੋਜ਼ ਪੂਛ ਤੜਾਉਣਾ,
ਨੌਆਂ 'ਚ ਇੱਕ ਨੂੰ ਹੱਥ ਪਾਇਆ ਇਹਨੇ।
ਉਹ ਫਿਰ ਰੁਪਈਏ ਨੇ ਰੁਪਈਏ ਕੇ ਚੱਲਣਾ।
ਉਹ ਯਾਰ ਕੰਮ ਦਾ ਲਊਗਾ ਅਗਲਾ।
ਮੈਂ ਤਾਂ ਰੋਜ਼ ਪੂਛ ਤੜਾਉਣਾ ਰੋਜ਼।
ਯਾਰ ਸਾਈਕਲ ਲੈਣ ਵਾਲਾ
ਹਾਂ ਹਰ ਰੋਜ਼ ਨਹੀਂ ਓਏ ਆ ਭਈਆ, ਆ ਭਈਆ,
ਨਹੀਂ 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 ਦੇਣੇ ਪੱਟ ਮੈਂ। ਉਹ ਭਰਾਵਾ ਤੂੰ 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 ਮਾਰਦਾ।
ਰਾਜੂ ਓਏ, ਆ ਮੇਮਣਾ ਦਿਖਾਈ ਜਾਂਗਾ, ਬਾਅਦ ਚ ਪਾ ਲੈ।
ਓ ਭਾਈ ਆ ਜਾ, ਆ ਜਾ। ਉਹਨੇ ਰੱਖਣੀ ਆ ਸਰਦਾਰ ਨੇ।
ਨਹੀਂ, ਇੰਨੇ ਦੀ ਨਹੀਂ ਦੇਣੀ, ਇੰਨੇ ਦੀ ਨਹੀਂ ਦੇਣੀ ਬਾਪੂ, ਨਹੀਂ ਦੇਣੀ, ਬਾਨਵੇਂ ਸੌ ਦੀ ਨਹੀਂ ਦੇਣੀ,
ਉਹ ਦੇ ਦੇ ਕੋਦਾ। ਉਹ ਲੈ ਜਾਓ ਯਾਰ। ਉਹ ਕੋਈ ਨਹੀਂ, ਇਹ ਤਾਂ ਦੰਦੇ ਜੇ ਡਾਉਂਦਾ ਹੁਣ ਤਾਂ।
ਨਹੀਂ ਦੇਣੀ।
ਉਹ ਫੜ ਆਈ ਆ।
ਓਏ ਮੈਂ ਫਰਕ ਨਹੀਂ ਤੇਰਾ ਛੱਡਿਆ।
ਇਹ ਫਰਕ ਨਹੀਂ ਛੱਡਿਆ ਤੂੰ ਮੇਮਣੀ ਨਹੀਂ ਇਹੋ ਜਿਹੀ ਹੱਥ ਪਾਇਆ ਹੈਗਾ।
ਅੜੀ ਨਾ ਕਰ, ਅੜੀ ਨਾ ਕਰ ਓਏ, ਅੜੀ ਨਾ ਸੌਦੇ ਚ ਕਰ।
ਲੈ ਫੜ ਲੋ, ਲੈ ਜਾਓ।
ਓ ਬਾਈ ਤੂੰ ਫੜ ਯਾਰ ਮੇਮਣੀ, ਮੇਮਣੀ ਫੜ ਯਾਰ। ਲੈ ਫੜ ਨੌ ਹਜ਼ਾਰ ਦੋ ਸੌ।
ਨਹੀਂ ਹੋਣੀ, ਨਹੀਂ ਹੋਣਾ, ਯਕੀਨ ਕਰ ਰਾਜੂ,
ਨਾ ਕਿਉਂ ਤਾਂ ਨਾ
ਉਹ ਰੱਖ ਲਾ, ਰੱਖ ਲਾ, ਉਹ ਰੱਖ ਲਾ।
ਤੇਰਾ ਮਾਨ ਹੈਗਾ ਬਸ।
ਤੇਰੇ ਹੀ ਮਾਨ ਹੈ। ਲੈ ਆ ਫੜ ਬਈ ਤੇਰਾ ਪੰਜ ਸੌ ਦਾ ਦੇ।
ਉਹ ਸੌ ਹੋਰ ਦੇ ਯਾਰ।
ਅੜੀ ਹੋ ਗਈ ਹੈ।
ਨਹੀਂ ਦੇਣੇ ਨਹੀਂ ਆਪਾਂ, ਆਪਣੀ ਵੀ ਅੜੀ ਆ, ਫਿਰ ਇਹ ਅੜੀ ਖੜੀ ਕਰੀ ਖੜਾ ਆਪਣੀ।
ਉਹ ਚੱਲ ਸੌ ਦੇ ਯਾਰ।
ਸੌ ਦੇ ਦੇ ਯਾਰ,
ਉਹ ਸੌ ਦੇ ਬਈ, ਸੌ ਸੌ ਦੇ।
ਹੋਰ ਸਹੀ
ਇਹ ਸੌ ਸੌ ਸਰਦਾਰ ਜੀ।
ਨਾ ਨਾ,
ਉਹ ਮੇਮਨੀਆਂ ਛੱਡੋ ਬਾਈ, ਵਿਕ ਜਾਣੀਆਂ।
ਉਹ ਕਿਉਂ ਸੌ ਯਾਰ?
ਮੇਮਣੀ ਨਾ ਛੱਡੋ, ਇਹ ਵਿਕ ਜੂਗੀ ਨਾਲ ਦੀ ਨਾਲੇ।
ਕੋਈ ਗੱਲ ਨਹੀਂ।
ਸਾਰੀ
ਮੇਰੇ ਨਾਲ ਹੀ ਗਾ ਖੜੇ ਨੇ, ਨਾਲ ਦੀ ਨਾਲ ਵਿਕੂਗੀ ਇਹ।
ਸਹੁੰ ਉਹ ਵੀ ਖਾਈ ਖੜਾ, ਆਪਾਂ ਵੀ ਖਾ ਲਈ ਸਹੁੰ।
ਨਾ ਕੋਈ ਨਹੀਂ, ਉਹਨੂੰ ਖਾ ਲੈਣ।
ਬਾਨਵੇਂ ਸੌ ਦੀ ਦਿੰਦਾ, ਠੀਕ ਆ, ਆਪਾਂ ਵੀ ਸਹੁੰ ਖਾ ਲਈ।
ਫੇਰ ਦਾ ਕੰਮ ਹੁੰਦਾ ਦੋ ਤਰ੍ਹਾਂ ਦਾ ਖੱਸੀ ਝਗੜਾ।
ਧੱਕਾ ਵੀ ਫਿਰ ਬਾਈ ਕਿਸੇ ਨਾਲ ਕਿਉਂ ਕਰਨਾ ਯਾਰ?
ਉਹ ਸੌ ਯਾਰ ਕਿੱਡੀ ਗੱਲ ਆ?
ਨਹੀਂ ਨਹੀਂ, ਬਾਈ ਨਾਲ ਵੀ ਕਿਉਂ ਧੱਕਾ ਕਰਨਾ?
ਇੰਨੇ ਬੰਦੇ ਪੰਚਾਇਤ ਦੀ ਕਿਉਂ ਗੱਲ ਲੱਤ ਕਰਦੇ? ਸੌ ਕਿੱਡੀ ਕੁ ਚੀਜ਼ ਆ?
ਬਾਈ ਨਾਲ ਵੀ ਕਿਉਂ ਧੱਕਾ ਕਰਨਾ?
ਠੀਕ ਆ ਰਾਜੂ, ਆ ਜਾ।
ਉਹ ਤਾਂ ਸੌ ਹੀ ਦੇ।
ਸੌ ਦਾ ਛੋਟ ਵੀ ਇਹਨੇ ਕਰੂ ਬਾਈ।
ਨਹੀਂ ਨਹੀਂ, ਚੱਲ ਰਹਿਣ ਦੇ, ਧੱਕਾ
ਦੋ ਸੌ ਤੁਹਾਡਾ।
ਤੂੰ ਛੋੜ ਨਾ ਕਰੀ ਯਾਰ ਬਾਫੜਾ, ਛੋੜ ਨਾ ਕਰੀ, ਲਿਖਾਈ ਕਰਾ ਦੇ, ਕਰ ਦੇ, ਛੱਡ ਦੇ।
ਨਾ ਕਰ, ਛੱਡ ਦੇ ਬਸ, ਛੱਡ ਦੇ ਬਸ। ਬਾਈ ਦਾ ਮਨ ਹੀ ਨਹੀਂ ਮੰਨਦਾ, ਉਹਦਾ ਮਨ ਹੀ ਨਹੀਂ ਮੰਨਦਾ, ਰਹਿਣ ਦੇ, ਛੱਡ ਪਰਾਂ।
ਉਹ ਦੇ ਦੇ ਤੂੰ ਮੰਨ ਯਾਰ ਸੌ।
ਓਏ ਛੱਡ ਦੇ,
ਕਿਸੇ ਨਾਲ ਜ਼ਰੂਰੀ ਕਰਨਾ ਯਾਰ, ਛੱਡ ਪਰਾਂ, ਭਾਵੇਂ ਮੈਨੂੰ ਛੱਡਣਾ ਪਈ ਯਾਰ।
ਓਏ ਛੱਡ ਦੇ ਯਾਰ,
ਯਾਰ ਉਵੇਂ ਨਹੀਂ ਯਾਰ ਰਾਜੂ, ਧੱਕਾ ਜ਼ਰੂਰੀ ਕਿਸੇ ਨਾਲ ਕਰਨਾ ਹੈਗਾ।
ਹੈਲੋ।
ਛੱਡ ਦੇ, ਛੱਡ ਦੇ,
ਹਾਂ
ਯਕੀਨ ਕਰ ਲੈ, ਦੋ ਸੌ ਘੱਟ ਦਊਂਗਾ ਯਾਰ।
ਠੀਕ ਆ, ਵੇਚਣਾ
ਰਾਜੂ, ਉਹ ਵੀ ਤੇਰੇ ਬੰਦੇ ਅੜੀ ਗੱਲ
ਛੱਡ ਦੇ।
ਵੇਚਤਗਾ ਵੇਚਤਗਾ।
ਤੇ ਵਿਕ ਜਾਣੀਆਂ ਮੇਮਨੀ। ਚਲੋ ਦੱਸ ਦੇ
ਆਹੋ।
ਓ ਬਾਈ, ਓ ਬਾਈ, ਸਾਢੇ ਨੌ ਫੜਾ ਬਸ ਇਹਨੂੰ ਨਵੇੜ।
ਸਰਦਾਰ ਨੂੰ।
ਛੱਡਣੀ ਨਹੀਂ ਮੇਮਣੀ, ਵਿਕੀ ਖੜੀ ਹੈ, ਮੈਨੂੰ ਪਤਾ ਗੱਲ ਬੰਦਾ ਖੜਾ ਨਾ। ਇਹ ਛੱਡਣੀ ਨਹੀਂ ਮੇਮਣੀ ਆਪਾਂ ਨੇ। ਮੈਨੂੰ ਸਾਨੂੰ ਪਤਾ ਹੁੰਦਾ ਵੀ ਕੀ ਚੀਜ਼ ਹੈ ਯਾਰ। ਲੈ ਜਾ ਬਸ, ਫੜ। ਆਪਣਾ ਬੰਦਾ ਹੈ ਲੈ ਫੜ ਬਈ, ਫੜ ਬਸ, ਮੈਂ ਫੜਾਤੀ।
ਨਾ ਜੀ।
ਹੁਣ ਆਉਣ ਦੇ ਤੇ ਡਾਂਗਾ ਮੈਂ ਤਰੂੰਗਾ। ਲੈ ਬਸ ਪੰਜ ਸੌ ਦਾ ਦੇ ਆਪਣਾ, ਵਾਪਸ ਲੈ ਲੈ। ਆਹ ਆ ਨੋਟ ਤੇਰਾ। ਆ ਓਏ
ਚੰਗੀ ਆ ਚੀਜ਼, ਲਓ ਯਾਰ।
ਓਏ ਓ ਮੁੰਡਿਆ, ਓ ਰਿਆ ਆ ਵੀਡੀਓ ਬਣਾਈ ਤਰਸੇਮ ਵੀਡੀਓ।
ਚੱਲ ਲੈ ਯਾਰ, ਤੇਰੇ ਕਹਿਣ ਤੇ ਹੁਣ।
ਇਹ ਆ ਚੱਕ, ਇੱਕ ਮੇਰੀ ਇੱਜ਼ਤ ਰੱਖਤੀ ਉਹਨਾਂ ਬੰਦਿਆਂ ਨੇ, ਸਾਢੇ ਨੌ ਹਜ਼ਾਰ ਗਿਣ ਲੈ। ਹੁਣ ਬੋਲੀ ਤੂੰ, ਤੈਨੂੰ ਮੈਂ ਕੁੱਟ ਕੇ ਜਾਊਂ ਉਰੇ ਅੱਜ ਮੰਡੀ 'ਚ। ਯਾਰ ਮੰਨਦੀ ਨਹੀਂ ਕਿਸੇ ਦੀ। ਕਿੱਧਰੋਂ ਆ ਗਿਆ ਇਹ ਬੰਦਾ, ਕਿਹੜੇ ਪਿੰਡ ਦਾ ਪਤਾ ਨਹੀਂ। ਮਰੀਕ ਦੀ। ਕਿੰਨੇ ਹੋ ਗਏ?
ਸਾਢੇ ਨੌ
ਚੱਲ ਲਿਖਿਆ ਹੀ ਕਰਾ, ਇਹ ਆਪਦੀ ਦੇਣਗੇ, ਇਹ ਆਪਦੀ। ਮਰ ਜਾ ਪੂੰਛ ਤੜਾ ਕੇ ਦਸ ਰੁਪਏ ਦਾ ਮੋੜ ਦੇ, ਖੁਰ ਮੋਕੜਾ ਤਾਂ ਕਰਦੇ।
ਦੇ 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 ਹਜ਼ਾਰ।
ਔਰ ਰੱਖਣੀਆਂ ਕੰਜਰਾਂ ਉਹਨਾਂ ਨੇ ਘਰੇ ਪਾਲੀਆਂ, ਸ਼ਰਮ ਕਰ, ਮਰ ਜਾ ਪੂੰਛ ਤੜਾ ਕੇ। ਹੁਣ ਤਾਂ ਮੈਨੂੰ ਕਹਿੰਦਾ ਤੂੰ ਪੂੰਛ ਤੜਾਉਣਾ, ਮੈਂ ਤਾਂ ਰੋਜ਼ ਤੜਾਉਣਾ। ਮੇਰੀ ਕੀ ਰੀਸ ਕਰੇਗਾ?
ਕਰਾ ਲਓ ਲਿਖਾਈ,
ਲੰਡੇ ਖੁੰਡਿਆਂ ਦਾ ਕੀ ਹੈ? ਮੈਂ ਤਾਂ ਲੰਡੇ ਖੁੰਡਿਆਂ ਚ ਆ ਗਿਆ। ਤੂੰ ਦੱਸ, ਬਣਨਾ ਮੇਰੇ ਨਾਲ?
ਬਣ ਜਾਂਗੇ।
ਬਣ।
ਲੰਡਾ ਕੋਲ ਤਾਂ ਹੁੰਦਾ ਜਿਹਦੇ ਜਵਾਕੜਾ ਹੋਣ।
ਆ ਠੇਕੀ ਲੈਣੀ ਆ ਕਿ ਹੋਰ ਵੀ ਲੈਣੀ ਆ?
ਮੇਰੇ ਦਾ ਅੱਠ ਹੈ।
ਪਰਚੀ ਕਰਾ ਬਈ ਨਾ ਦੇ ਹੈ ਅਹੀ ਜੀ ਹੋਵੇ ਇਹਦੇ ਹਾਂ, ਤੂੰ ਚੰਗੀ ਹੋਵੇ ਕੱਢ ਤੋਤਾ ਹੋਵੇ ਇਹ ਜਿਹਾ।
ਲੈਣੀ ਆ ਪੱਠ ਹੋਰ? ਹੋਰ ਲੈਣੀ? ਏਦੂ ਚੰਗੀ ਆ, ਤਾਈਓ ਦੱਸੇ। ਆ ਨਜੀਰ ਦੀ ਗੱਡੀ
ਚਲਾ ਕਿਹੜਾ ਵੀ ਬੰਦਾ ਚੱਲੂਗਾ
ਪਰਚੀ ਅਹ, ਕਰਵਾ ਲਿਆ ਜਾ।
ਬਾਈ ਆ ਜਾਊਗਾ ਚੱਲ।
ਉੱਥੇ ਖੜ ਫਿਰ, ਮੇਰੇ
ਤੇ ਨਾਲ ਜਾਣੀ ਹੈ।
ਹਾਂ ਮੈਂ।
ਮੇਮਣੀਆਂ ਕੋਲ ਤਾਂ ਖੜ।